ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਰੀ ਸੰਗਤ ਦੇ ਦੁੱਖ ਦਰਦ ਦੂਰ ਕਰਨ ਜੀ, ਸਭ ਤੇ ਆਪਣੀ ਕਿਰਪਾ ਬਣਾਈ ਰੱਖਣ ਸੰਗਤ ਜੀ। ਸਾਧ ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਕਿ ਕਿਵੇਂ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਚੁਪਹਿਰੇ ਕੱਟਣ ਨਾਲ ਵਿਦੇਸ਼ ਜਾਣ ਦੇ ਸਾਰੇ ਅੜਿੱਕੇ ਦੂਰ ਹੁੰਦੇ ਹਨ ਤੇ ਕਿਵੇਂ ਬਾਬਾ ਦੀਪ ਸਿੰਘ ਜੀ ਵੀਜ਼ੇ ਲਗਵਾਉਂਦੇ ਹਨ। ਸਾਧ ਸੰਗਤ ਜੀ, ਅਸੀਂ ਤੁਹਾਡੇ ਵਿੱਚੋਂ ਹੀ ਸੰਗਤ ਦੀਆਂ ਸੱਚੀਆਂ ਹੱਡ ਬੀਤੀਆਂ ਸਾਂਝੀਆਂ ਕਰਦੇ ਰਹਿੰਦੇ ਹਾਂ, ਕਿਵੇਂ ਬਾਬਾ ਦੀਪ ਸਿੰਘ ਜੀ ਕਿਰਪਾ ਕਰਦੇ ਹਨ। ਸੰਗਤ ਜੀ, ਸਾਨੂੰ ਇੱਕ ਮਾਤਾ ਜੀ ਮਿਲੇ। ਉਹ ਮਾਤਾ ਜੀ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਸ਼ਹੀਦਾਂ ਸਾਹਿਬ ਵਿਖੇ ਆਏ ਹੋਏ ਸਨ। ਮਾਤਾ ਜੀ ਨੇ ਸਾਨੂੰ ਆਪਣੀ ਹੱਡ ਬੀਤੀ ਦੱਸੀ ਕਿ ਕਿਵੇਂ ਉਹਨਾਂ ਦੇ ਬੇਟੇ ਦੇ ਆਈਲੈਟਸ ਵਿੱਚੋਂ ਸਾਢੇ ਸੱਤ ਬੈਂਡ ਆਏ ਹੋਏ ਸਨ, ਪਰ ਉਹਨਾਂ ਦੇ ਬੇਟੇ ਦਾ ਬਾਹਰ ਦਾ ਵੀਜ਼ਾ ਨਹੀਂ ਲੱਗ ਰਿਹਾ ਸੀ ਅਤੇ ਨਾ ਹੀ ਪੈਸਿਆਂ ਦਾ ਹੀਲਾ ਹੋ ਰਿਹਾ ਸੀ। ਉਹ ਮਾਤਾ ਜੀ ਦੱਸਦੇ ਹਨ ਕਿ ਉਹਨਾਂ ਨੇ ਫਿਰ ਬਾਬਾ ਦੀਪ ਸਿੰਘ ਜੀ ਦੇ ਅਸਥਾਨਾਂ 'ਤੇ ਆ ਕੇ ਪੰਜ ਚੁਪਹਿਰੇ ਸੁੱਖੇ ਅਤੇ ਉਹ ਮਾਤਾ ਜੀ ਹਰ ਐਤਵਾਰ ਆਪਣੇ ਬੇਟੇ ਨੂੰ ਲੈ ਕੇ ਸ਼ਹੀਦਾਂ ਸਾਹਿਬ ਆ ਕੇ ਚੁਪਹਿਰੇ ਕੱਟਣ ਲੱਗੇ। ਉਹ ਮਾਤਾ ਜੀ ਕਹਿੰਦੇ, ਅਸੀਂ ਅਜੇ ਤਿੰਨ ਐਤਵਾਰ ਆ ਕੇ ਹੀ ਚੁਪਹਿਰੇ ਕੱਟੇ ਸਨ ਕਿ ਉਹਨਾਂ ਦੇ ਬੇਟੇ ਦਾ ਕੈਨੇਡਾ ਦਾ ਵੀਜ਼ਾ ਲੱਗ ਗਿਆ। ਅਤੇ ਮਾਤਾ ਜੀ ਕਹਿੰਦੇ ਕਿ ਸਾਨੂੰ ਇਹ ਵੀ ਨਹੀਂ ਪਤਾ ਲੱਗਾ ਕਿ ਸਾਰੇ ਪੈਸੇ ਵੀ ਕਿਵੇਂ ਇਕੱਠੇ ਹੋ ਗਏ। ਸਭ ਕੁਝ ਬਾਬਾ ਦੀਪ ਸਿੰਘ ਜੀ ਨੇ ਆਪ ਹੀ ਕਰ ਦਿੱਤਾ। ਪਹਿਲਾਂ ਪੈਸਿਆਂ ਦੀ ਵੀ ਘਾਟ ਸੀ, ਬਾਹਰ ਜਾਣ ਲਈ ਪੈਸੇ ਵੀ ਪੂਰੇ ਨਹੀਂ ਪੈ ਰਹੇ ਸਨ, ਪਰ ਜਦੋਂ ਤੋਂ ਮਾਤਾ ਜੀ ਕਹਿੰਦੇ ਅਸੀਂ ਚੁਪਹਿਰੇ ਸੁੱਖ ਕੇ ਕੱਟਣੇ ਸ਼ੁਰੂ ਕੀਤੇ ਤਾਂ ਸਾਡਾ ਸਭ ਕੁਝ ਬਾਬਾ ਦੀਪ ਸਿੰਘ ਜੀ ਨੇ ਆਪ ਹੀ ਠੀਕ ਕਰ ਦਿੱਤਾ। ਅਤੇ ਉਦੋਂ ਤੋਂ ਮਾਤਾ ਜੀ ਕਹਿੰਦੇ ਕਿ ਉਹ ਹਰ ਐਤਵਾਰ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ 'ਤੇ ਚੁਪਹਿਰੇ ਕੱਟਦੇ ਹਨ। ਮਾਤਾ ਜੀ ਕਹਿੰਦੇ, ਪਹਿਲਾਂ ਅਸੀਂ ਜੋ ਪੰਜ ਚੁਪਹਿਰੇ ਸੁੱਖੇ ਸਨ ਉਹ ਪੂਰੇ ਕੀਤੇ, ਫਿਰ ਉਹਨਾਂ ਦਾ ਬੇਟਾ ਬਾਹਰ ਚਲਾ ਗਿਆ ਅਤੇ ਹੁਣ ਮਾਤਾ ਜੀ ਇਕੱਲੇ ਹੀ ਹਰ ਐਤਵਾਰ ਆ ਕੇ ਖੁੱਲ੍ਹੇ ਚੁਪਹਿਰੇ ਕੱਟਦੇ ਸਨ। ਸੰਗਤ ਜੀ, ਦੇਖੋ ਬਾਬਾ ਦੀਪ ਸਿੰਘ ਜੀ ਕਿਵੇਂ ਸਭ ਦੇ ਦੁੱਖ ਦੂਰ ਕਰਦੇ ਹਨ, ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹਨ। ਸੰਗਤ ਜੀ, ਚੁਪਹਿਰਾ ਸਾਹਿਬ ਵਿੱਚ ਬਹੁਤ ਵੱਡੀ ਸ਼ਕਤੀ ਹੈ। ਜੇ ਤੁਹਾਡਾ ਵੀ ਕੋਈ ਕੰਮ ਨਹੀਂ ਬਣਦਾ।
ਤਾਂ ਤੁਸੀਂ ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਸੁੱਖ ਕੇ ਚੁਪਹਿਰੇ ਕੱਟਣੇ ਸ਼ੁਰੂ ਕਰੋ ਤਾਂ ਬਾਬਾ ਦੀਪ ਸਿੰਘ ਜੀ ਆਪ ਹੀ ਤੁਹਾਡੇ ਸਾਰੇ ਕੰਮ ਬਣਾ ਦੇਣਗੇ। ਤੁਸੀਂ ਸੰਗਤ ਜੀ ਬਾਬਾ ਦੀਪ ਸਿੰਘ ਜੀ ਨੂੰ ਅੰਗ ਸੰਗ ਸਹਾਈ ਮੰਨ ਕੇ ਚੁਪਹਿਰੇ ਕੱਟਿਆ ਕਰੋ ਤਾਂ ਤੁਸੀਂ ਦੇਖੋ ਕਿਵੇਂ ਦਿਨਾਂ ਵਿੱਚ ਹੀ ਤੁਹਾਡੇ ਸਾਰੇ ਦੁੱਖ ਦਰਦ ਦੂਰ ਹੋ ਜਾਵਣਗੇ। ਬਾਬਾ ਦੀਪ ਸਿੰਘ ਜੀ ਸਾਰੀ ਸੰਗਤ ਦੇ ਦੁੱਖ ਦਰਦ ਤੋੜਦੇ ਹਨ। ਸੰਗਤ ਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।